ਹਾਂਜੀ,
ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ ਨਿਹੰਗਾ।
ਪਹਿਲਾਂ ਦਲਾਂ ਮਿਲਦਿਆਂ ਭੇੜ ਪਿਆ ਜਦ ਦਲ ਪਹਿਲਾਂ ਮਿਲੇ, ਹੰਕਾਰੀ ਆਦਮੀ ਸੀ ਜਿਹੜੇ, ਉਹ ਪਿੱਛੇ ਉਹ ਕਰਦੇ ਉਹਨਾਂ ਨੇ, ਤੁਸੀਂ ਨਹੀਂ ਗੱਲ ਕਰਨੀ, ਅੱਗੇ ਚਰਚਾ ਹੋ ਚੁੱਕੀ ਹੈ।
ਨਿਹੰਗਾ।
ਹਉਮੈ ਵਾਲੇ ਆਦਮੀ ਮੂਰਖ ਹੁੰਦੇ ਨੇ।
ਹਾਂ,
ਜਿਹੜੇ ਹਉਮੈ ਤੋਂ ਰਹਿਤ ਸੀ, ਗਿਆਨਦਾਰ ਆਦਮੀ ਸੀ, ਸਮਝਦਾਰ ਆਦਮੀ ਸੀ,
ਭੇੜ ਪਿਆ ਨਿਹੰਗਾ।
ਗਿਆਨ ਚਰਚਾ ਚ ਨਿਪੁੰਨ ਸੀ, ਉਹ ਬੰਦੇ ਮੂਹਰੇ ਕੀਤੇ ਵੀ ਤੁਸੀਂ ਭਾਈ ਗੱਲ ਕਰਿਓ। ਹੰਗਤਾ ਤੋਂ ਰਹਿਤ ਨਿਹੰਗ, ਨਿਹੰਗ ਲਫ਼ਜ਼ ਇੱਥੇ ਵਰਤਿਆ ਜਿਹੜਾ ਹਿੰਦੂ ਤਾਂ ਵਰਤੇ ਨਹੀਂ ਸਕਦਾ ਨਿਹੰਗ ਲਫ਼ਜ਼, ਪੰਡਤ ਤਾਂ ਵਰਤੇ ਨਹੀਂ ਸਕਦਾ। ਇੱਥੋਂ ਹੀ ਪਤਾ ਲੱਗ ਜਾਣਾ ਚਾਹੀਦਾ ਸੀ ਵੀ ਇਹ ਦਸਮ ਪਾਤਸ਼ਾਹ ਦੀ ਲਿਖੀ ਹੋਈ ਹੈ। ਇੱਕ ਅੱਗੇ ਵਾਸਤੇ ਕਿਹਾ ਵੀ ਇਹ ਨਿਹੰਗ ਸਿੰਘ ਹੀ ਕਰਨਗੇ ਇਹ ਚਰਚਾ ਕੰਮ, ਗੱਲ ਤਾਂ ਇਹ ਹੈ, ਇਹ ਉਹਨਾਂ ਦੇ ਹਿੱਸੇ 'ਚ ਹੈ ਕੰਮ। ਜਾਂ ਦਲ ਮਿਲਣਗੇ ਇਹੀ ਮੂਹਰੇ ਹੋਣਗੇ। ਭੇੜ ਪਿਆ ਨਿਹੰਗ, ਉਹਨਾਂ ਨੇ ਸਾਂਭਿਆ ਮੂਹਰੇ ਤੇ ਰਾਖਸ਼ਾਂ ਨੂੰ। ਕਿਹਨੇ ਸਾਂਭਿਆ ਰਾਖਸ਼ਾਂ ਨੂੰ ਔਰ ਦੇਵਤਿਆਂ ਨੂੰ? ਨਿਹੰਗ ਨੇ। ਉਹਦਾ ਲਿਖਿਆ ਪਿਆ, ਸ਼ਾਇਦ ਡਰਦੇ ਹੁਣ ਦੋਏ ਤਰਫ ਵੀ ਸਾਡੀ ਮੌਤ ਨਿਹੰਗਾਂ ਦੇ ਹੱਥੋਂ ਹੈ। ਵਿਦਵਾਨ ਵੀ ਡਰਦੇ ਹੁਣ, ਦੂਏ ਵੀ ਡਰਦੇ ਹੁਣ। ਤਾਂ ਕਹਿੰਦੇ ਨੇ ਵੀ ਇਹ Chandi Di Vaar ਤਾਂ ਹੀ ਦਸਮ ਪਾਤਸ਼ਾਹ ਦੀ ਬਾਣੀ ਹੋਣੀ। ਜੇ ਬਾਣੀ ਮੰਨ ਲਿਆ ਤਾਂ ਦੁਨੀਆ ਨੂੰ ਪਤਾ ਲੱਗ ਜੂ ਇਹ ਤਾਂ ਪਹਿਲਾਂ ਹੀ ਮੌਤ ਲਿਖੀ ਹੋਈ ਹੈ ਇਹਨਾਂ ਦੇ ਹੱਥੋਂ ਇਹਨਾਂ ਦੀ। ਹੁਣ ਮੰਨਣ ਕਿਵੇਂ? ਜੇ ਜਾਣਦੇ ਨੇ ਤਾਂ ਵੀ ਨਹੀਂ ਮੰਨਦੇ ਉਹ। ਹੁਣ ਨਿਹੰਗ ਲਫ਼ਜ਼ ਸਿੱਖ ਨਾਲ ਨਹੀਂ ਆਉਂਦਾ, ਨਿਹੰਗ ਲਫ਼ਜ਼ ਸੰਤ ਨਾਲ ਨਹੀਂ ਲੱਗਦਾ, ਨਿਹੰਗ ਲਫ਼ਜ਼ ਅਕਾਲੀ ਨਾਲ ਵੀ ਨਹੀਂ ਲੱਗਦਾ, ਕਿਸੇ ਨਾਲ ਨਹੀਂ ਲੱਗਦਾ। ਕੋਈ ਇੱਕ ਨਵਾਂ ਨਾਮ ਰੱਖਦਾ, ਨਵਾਂ ਨਹੀਂ ਹੈ ਜਿਹੜਾ ਉਹਨੇ ਬਣਾਇਆ ਸੀ ਖਾਲਸਾ, ਉਹਦਾ ਨਾਮ ਨਿਹੰਗ। ਨਿਹੰਗ ਦਾ ਮਤਲਬ ਹੰਗਤਾ ਤੋਂ ਰਹਿਤ। ਨਿਹੰਗ ਦੇ ਸੱਤ ਅਰਥ ਲਿਖੇ ਨੇ, ਸੱਤ ਅਰਥ ਮੰਨੇ ਨੇ ਵੱਡੇ। ਨਿਹੰਗ ਦਾ ਅਰਥ ਹੈ, ਸਭ ਤੋਂ ਪਹਿਲਾ ਅਰਥ ਹੈ ਤਲਵਾਰ। ਨਿਹੰਗ ਦਾ ਅਰਥ ਹੈ ਗਿਆਨ ਖੜਗ। ਜਾਂ ਹੰਕਾਰ ਨਹੀਂ ਹੁੰਦਾ ਫਿਰ ਨਾਮ ਹੁੰਦਾ। ਹਉਮੈ ਨਾਵੈ ਨਾਲ, ਜਿੱਥੇ ਹੰਕਾਰ ਨਹੀਂ ਉੱਥੇ ਨਾਮ ਹੈਗਾ।
ਵਿਰੋਧ ਹੈ।
ਹੰਕਾਰ ਨੂੰ ਮਾਰੂ ਕੌਣ, ਕੱਟੂ ਕੌਣ? ਕਾਹਦੇ ਨਾਲ ਕੱਟਿਆ? ਗਿਆਨ ਖੜਗ ਨਾਲ। ਗਿਆਨ ਖੜਗ ਉੱਥੇ ਹੈ ਜਿੱਥੇ ਹੰਕਾਰ ਨਹੀਂ ਹੈ।
ਗਿਆਨ ਖੜਗ ਧਾਰੀ ਨੂੰ Nihang ਕਹਿੰਦੇ ਨੇ, ਹੋਰ ਨਹੀਂ ਕਿਸੇ ਨੂੰ ਕਹਿੰਦੇ Nihang. ਉਹ ਨਕਲੀ ਹੈ ਸਭ, ਫਿਰ ਬਾਕੀ ਬਾਕੀ ਸਭ ਨਕਲੀ ਨੇ। ਜਿਹੜਾ ਗਿਆਨ ਖੜਗ ਧਾਰੀ ਹੈ, ਇਹ ਗੱਲ ਸਮਝਦਾ ਹੈ, ਆ ਗਿਆਨ ਲੈ ਰਿਹਾ ਹੈ, ਹੰਗਤਾ ਤੇ ਕਾਬੂ ਪਾ ਰਿਹਾ ਜਾਂ ਪਾ ਲਿਆ, ਉਹ Nihang, ਹੋਰ ਕੋਈ ਨਹੀਂ। ਜੇ ਬਾਣਾ ਪਾ ਕੇ ਡਾਕੇ ਮਾਰਦਾ, ਜੋ ਪੂਲਾ ਸੀ ਜਾਂ ਹੋਰ ਦੂਜੇ ਤੀਜੇ, ਉਹ ਨਹੀਂ ਹੁਣ ਉਹ ਨਹੀਂ ਹੋ ਸਕਦੀ। ਘੁਸਪੈਠ ਵੀ ਹੋ ਸਕਦੀ ਹੈ, ਹਰੇਕ ਚੀਜ਼ 'ਚ ਘੁਸਪੈਠ ਹੋ ਜਾਂਦੀ ਹੈ। ਬਿਲਡਿੰਗ 'ਚ ਘੁਸਪੈਠੀਏ ਚਲੇ ਜਾਂਦੇ ਨੇ, ਪੁਲਿਸ ਚਲੇ ਜਾਂਦੇ ਨੇ, ਹਰ ਜਗ੍ਹਾ ਘੁਸਪੈਠ ਤਾਂ ਹੋ ਜਾਂਦੀ ਹੈ। ਘੁਸਪੈਠ ਕਿਉਂ ਹੁੰਦੀ ਹੈ? ਮਾਇਆ ਜਿੱਥੇ ਘੁਸਪੈਠ ਹੁੰਦੀ ਹੈ ਮਾਇਆ ਵਾਸਤੇ, ਜਿੱਥੇ ਖਾਣ ਨੂੰ ਹੋਵੇ ਉੱਥੇ ਆ ਜਾਂਦੇ ਹੁੰਦੇ ਨੇ, ਪੈਸੇ ਕਰਕੇ ਆ ਸਕਦੇ ਨੇ। ਦੂਜਾ ਅਰਥ ਹੈ ਕਲਮ, ਕਲਮ ਲੇਖਣੀ। ਹੁਣ ਕਲਮ ਨਾਲੇ ਦੱਸੂ ਲਿਖ ਕੇ, ਤਲਵਾਰ ਦਾ ਧਨੀ, ਕਲਮ ਦਾ ਧਨੀ। ਤਲਵਾਰ ਹੈ ਗਿਆਨ ਚਰਚਾ, ਗਿਆਨ ਚਰਚਾ ਸਾਰਿਆਂ ਨੂੰ ਹਰਾਉਣ ਵਾਲਾ ਔਰ ਲਿਖ ਕੇ ਸਾਰਿਆਂ ਦੇ ਉੱਤੇ ਦੀ ਮਾਰਨ ਵਾਲਾ। ਲਿਖ ਉਹ ਜੋ ਬੋਲਣਾ ਉਹੀ ਲਿਖਣਾ, ਇੱਕੋ ਹੀ ਗੱਲ ਹੈ, ਇੱਕੋ ਹੀ ਅਰਥ ਹੈ ਤਲਵਾਰ ਦਾ ਕਲਮ ਦਾ। ਤਲਵਾਰ ਔਰ ਕਲਮ ਦੇ ਅਰਥ ਇੱਕੋ ਹੀ ਹੈ। ਉਹ ਚੀਜ਼ ਬੋਲ ਕੇ ਕਹਿਣੀ ਆ, ਉਹੀ ਤੁਸੀਂ ਲਿਖ ਦੇਣੀ ਹੈ। ਆਹ ਗੁਰਬਾਣੀ ਹੈ ਲਿਖੀ ਹੋਈ ਹੈ। ਜਦ ਭਗਤ ਆਪ ਜਿਉਂਦੇ ਸੀ ਉਹ ਤਲਵਾਰ ਸੀ, ਜਦ ਬੋਲ ਕੇ ਜਿਉਂਦੇ ਸੀ ਉਹ ਤਲਵਾਰ ਸੀ। ਆਹ ਕਲਮ ਹੈ ਹੁਣ ਉਹਨਾਂ ਦੀ। ਕਲਮ ਕੀ ਹੈ? ਕਲਮ ਵੀ ਕਾਲ ਹੈ, ਤਲਵਾਰ ਵੀ ਤਲਵਾਰ ਵੀ ਕਾਲ ਹੈ, ਕਿਰਪਾਨ ਵੀ ਕਾਲੀ ਹੈ। ਕਿਰਪਾਨ ਦਾ ਨਾਮ ਵੀ ਕਾਲੀ ਹੈ, ਕਲਮ ਦਾ ਨਾਮ ਵੀ ਕਾਲੀ ਹੈ। ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ। ਕਾਲ ਹੀ ਕਲਮ ਹੈ, ਹੁਕਮ ਹੀ ਉਹਦਾ ਹੱਥ ਹੈ। ਹੱਥ ਨਾਲੇ ਲਿਖ ਦਿੱਤਾ ਉਹਨੇ, ਉਂਗਲੀ ਨਾਲ, ਉਂਗਲੀ ਉਂਗਲੀ ਨਹੀਂ ਲਿਖ ਸਕਦੇ। ਕਾਲ ਕਲਮ ਹੁਕਮ ਹੱਥ, ਕਹੋ ਕੌਣ ਮੇਟ ਸਕੈ। ਵਾਹਿਗੁਰੂ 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 ਵਾਹਿਗੁਰੂ। ਇਹ ਤਾਂ ਆ ਗਿਆ ਆਦ ਦੇ ਵਿੱਚ, ਕੁਛ ਵੀ ਆਦ ਦੇ ਖਿਲਾਫ ਨਹੀਂ ਇੱਥੇ ਲਿਖਿਆ ਹੋਇਆ। ਜਿਹਨਾਂ ਨੂੰ ਆਦ ਦਾ ਗਿਆਨ ਨਹੀਂ, ਉਹਨੂੰ ਇਹਦਾ ਕਿੱਥੋਂ ਹੋ ਜਾਏ? ਇਹਦਾ ਗਿਆਨ ਤਾਂ ਨਹੀਂ ਹੋਇਆ, ਆਦ ਦਾ ਗਿਆਨ ਨਹੀਂ ਹੈ। ਲਓ ਲੈਣਾ ਗਿਆਨ ਉੱਥੋਂ ਹੀ ਪੈਣਾ, ਇਹ ਤਾਂ ਸਮਝ ਆਉਣੀ ਹੈ, ਡਾਇਰੈਕਟ ਨਹੀਂ ਸਮਝ ਆਉਣੀ ਹੈ, ਬਿਲਕੁਲ ਵੀ ਨਹੀਂ ਆਉਣੀ। ਦੂਜਾ ਅਰਥ ਹੈ ਕਲਮ। ਤੀਜਾ ਅਰਥ ਹੈ ਸ਼ੇਰ ਸਿੰਘ, Nihang singh ਨਾਲ ਸਿੰਘ ਨਹੀਂ ਹੈ। ਤੀਜਾ ਅਰਥ ਹੈ ਸ਼ੇਰ, ਸ਼ੇਰ ਦਾ ਨਿਰਭੈ।
ਜੇ ਗਿਆਨ ਹੈ, ਭੈ ਹੈ, ਤਾਂ ਗਿਆਨ ਜ਼ਾਹਰ ਨਹੀਂ ਕਰਨਾ ਉਹਨੇ। ਜੇ ਗਿਆਨ ਹੈ, ਭੈ ਹੈ, ਤਾਂ ਲਿਖਣਾ ਨਹੀਂ ਉਹਨੇ, ਡਰਦੇ ਨੇ। ਨਿਰਭੈ, ਨਿਰਭੈ ਸ਼ੇਰ, ਧਰਤੀ ਤੇ ਨਿਰਭੈ ਸ਼ੇਰ ਹੈ, ਪਾਣੀ ਦੇ ਵਿੱਚ ਨਿਰਭੈ ਸ਼ੇਰ ਨਹੀਂ ਹੈ। ਉੱਥੇ ਫਿਰ ਘੜਿਆਲ ਹੈ, ਜਿਹਨੂੰ ਮਗਰਮੱਛ ਕਹਿੰਦੇ, ਉਹ ਹੈ ਸਾਰਿਆਂ ਨੂੰ ਨਿਰਭੈ। ਉਹ ਤਾਂ ਡਰਦੇ ਨੇ ਫਿਰ, ਉਹ ਜਾਨਵਰ ਸਭ ਤੋਂ ਨਿਰਭੈ ਹੈ। ਉਹ ਪਾਣੀ ਦੇ ਵਿੱਚ ਹੈ, ਸੰਸਾਰ ਕਹਿੰਦੇ ਨੇ ਉਹਨੂੰ ਅਸਲ 'ਚ। ਸੰਸਾਰ ਪਾਣੀ ਦਾ ਬਾਦਸ਼ਾਹ, ਖੁਸ਼ਕੀ ਦਾ ਬਾਦਸ਼ਾਹ, ਜੰਗਲ ਦਾ ਬਾਦਸ਼ਾਹ ਕੌਣ ਹੈ? ਸ਼ੇਰ। ਫਿਰ ਇਹ ਦੋ ਨੇ, ਤਲਵਾਰ, ਕਲਮ, ਸ਼ੇਰ, ਚਾਰ। ਫਿਰ ਕੋਈ ਬੰਦਾ, ਉਹਦੇ Nihang ਸਿੰਘ ਜਿਵੇਂ ਸਾਜੇ ਹੋਏ ਨੇ, ਐ ਤੇ ਕੁੱਲ ਸੱਤ ਅਰਥ ਬਣਾਉਂਦੇ ਨੇ। ਚੱਲ ਦੂਜੇ ਅਰਥ ਤਾਂ ਬੇਕਾਰ ਨੇ, ਇਹ ਚਾਰੇ ਅਰਥਾਂ ਦਾ ਮਤਲਬ ਹੈ ਜੀ। ਜੇ ਗੁਣ ਹੈਗੇ ਨੇ, ਨਿਰਭੈਤਾ ਇੱਕ ਗੁਣ, ਬਸ ਇੱਕੋ ਬੋਲਣ ਦੀ ਲਿਖਣ, ਜੋ ਬੋਲਣਾ ਹੈ, ਜਾਏ ਬੋਲ ਤੈ ਅੱਛਰ ਆਵਾ, ਜਿੱਥੇ ਬੋਲ ਹੋਈ ਅੱਖਰ ਆ ਜਾਣਾ। ਤੇ ਕਬੀਰ ਕਹਿੰਦਾ ਜੈ ਬੋਲ ਤੈ ਅੱਛਰ ਆਵਾ, ਜੈ ਅਬੋਲ ਤੈ ਥਿਰ ਨਾ ਰਹਾਵਾ। ਜੇ ਗੱਲ ਅਸੀਂ ਦੱਸੇ ਨਹੀਂ ਸਕਦੀ, ਜਿਹੜੇ ਕਹਿੰਦੇ ਦੱਸਿਓ ਨਹੀਂ ਜਾ ਸਕਦੀ, ਉਹਨਾਂ ਦਾ ਮਨ ਥਿਰ ਨਹੀਂ ਹੈ। ਮਨ ਤੁਹਾਡਾ ਟਿਕਿਆ ਕਿਵੇਂ, ਇਹ ਗੱਲ ਦੱਸ ਦੋ, ਗੱਲੇ ਦੱਸ ਦੋ ਬਸ, ਉਸ ਨੂੰ ਨਾਮ ਕਹਿੰਦੇ ਨੇ। ਜਿਹੜੀ ਗੱਲ ਨਾਲ ਮਨ ਟਿਕਿਆ, ਜਿਵੇਂ ਤੁਹਾਡਾ ਮਨ ਟਿਕਿਆ, ਜਿਹੜੇ ਪ੍ਰੋਸੀਜਰ ਨਾਲ ਮਨ ਟਿਕਿਆ, ਉਹ ਪ੍ਰੋਸੀਜਰ ਦੱਸਣਾ ਵੀ ਅਸੀਂ ਐਂ ਕੀਤਾ, ਆਹ ਕੁਝ ਕੀਤਾ, ਆਹ ਕੁਝ ਖਾਧਾ, ਆਹ ਕੁਝ ਪੀਤਾ, ਸਾਡਾ ਮਨ ਟਿਕ ਗਿਆ। ਉਹ ਦੂਆ ਟਿਕਾ ਲੂ ਕੋਈ। ਮਨ ਟਿਕਾਉਣ ਦੀ ਵਿਧੀ ਹੈ ਗੁਰਬਾਣੀ, ਹੋਰ ਕੁਝ ਨਹੀਂ ਹੈ। ਮਨ ਟਿਕਾਉਣ ਦੀ ਵਿਧੀ ਨਾ ਛੂਟਣ ਦੀ ਵਿਧੀ। ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ Nihang.
ਨਿਹੰਗਾ।
ਹਾਂਜੀ,
ਪੌੜੀ। ਓਰੜ ਫੌਜਾਂ ਆਈਆਂ, ਵੀਰ ਚੜੇ ਕੰਧਾਰੀ।
ਔਰ ਫੌਜਾਂ ਆਈਆਂ, ਵੀਰ ਚੜੇ ਕੰਧਾਰੀ, ਕੰਧਾਰ ਦੇ ਵੀਰ ਚੜੇ। ਕਾਬਲ ਕੰਧਾਰ ਹੈ, ਉਹ ਆਏ ਨੇ ਯਾਰ ਚਰਚਾ ਨੂੰ। ਕੌਣ ਗਏ? Guru ਨਾਨਕ ਦੀ ਗੱਲ ਹੈ, ਵੀਰ ਚੜੇ ਕੰਧਾਰੀ। ਨਾਨਕ ਨਿਹੰਗ ਹੈ, ਉਹ ਜੇ ਸਾਰੀਆਂ ਖੂਬੀਆਂ ਨੇ, ਉੱਥੇ ਜਾ ਕੇ ਇਸਲਾਮ ਦੇ ਖਿਲਾਫ ਗੱਲ ਕਰਨੀ ਮਜ਼ਾਕ ਨਹੀਂ ਹੈ। ਕੰਧਾਰ ਵਿੱਚ ਜਾ ਕੇ ਰਾਜ ਉਹਨਾਂ ਦਾ ਹੋਵੇ, ਇੱਥੇ ਹਿੰਦੁਸਤਾਨ ਦੇ ਵਿੱਚ ਇਹ ਕਹਿਣਾ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਇਹ ਕਹਿਣਾ ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਵੈ, ਇਹ ਗੱਲਾਂ ਕਿਵੇਂ ਕਹਤੀਆਂ? ਡਰ ਹੈ ਨਹੀਂ, ਹੈ ਭੈ ਹੈ ਨਹੀਂ। ਸੱਚ ਬੋਲਣ ਵਾਸਤੇ ਬੜਾ ਜਿਗਰਾ ਚਾਹੀਦਾ, ਸੱਚ ਬੋਲਣ ਵਾਸਤੇ ਨਿਰਭੈ ਚਾਹੀਦਾ। ਹੁਣ ਸੱਚ ਨਹੀਂ ਬੋਲਿਆ ਜਾ ਸਕਦਾ, ਤੁਸੀਂ ਇਨਸਾਫ ਨਹੀਂ ਕਰ ਸਕਦੇ। ਜੱਜ ਮੁਕੱਦਮਾ ਸੁਣਨ ਤੋਂ ਜਵਾਬ ਦੇ ਦਿੰਦੇ ਨੇ ਵੀ ਜੇ ਅਸੀਂ ਹੁਕਮ ਸੁਣਾਇਆ, ਸੱਚ ਕੀ ਇਨਸਾਫ ਕੀਤਾ ਤਾਂ ਸਾਡੀ ਮੌਤ ਹੈ, ਅਸੀਂ ਕੇਸ ਨਹੀਂ ਭਾਈ ਸੁਣਦੇ। ਅਗਲੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੰਦੇ ਨੇ, ਜੱਜ ਜਵਾਬ ਦੇ ਦਿੰਦੇ ਨੇ ਸੁਣਨ ਤੇ। ਕਿਉਂ? ਰਿਸਕ ਹੈ, ਔਖਾ ਹੈ, ਇਨਸਾਫ ਕਰਨਾ ਬੜਾ ਮੁਸ਼ਕਲ ਹੈ, ਸੱਚ ਬੋਲਣਾ ਬੜਾ ਮੁਸ਼ਕਲ ਹੈ।